ਦੋਸਤੋ, ਕਹਿੰਦੇ ਨਾ ਹਰ ਇੱਕ ਪਿੰਡ ਦੇ ਵਿੱਚ, ਹਰ ਇੱਕ ਮੁਹੱਲੇ ਦੇ ਵਿੱਚ ਇੱਕ ਕਾਂ ਅੰਗਿਆਰੀ ਜ਼ਰੂਰ ਹੁੰਦੀ ਆ। ਪੁਰਾਣੇ ਟਾਈਮਾਂ 'ਚ ਕੀ ਹੁੰਦਾ ਸੀ ਕਿ ਲੋਕ ਚੁੱਲ੍ਹਿਆਂ 'ਚ ਅੱਗ ਬਾਲਦੇ ਸੀ ਤੇ ਕਾਂ ਕਿਸੇ ਦੇ ਘਰੋਂ ਅੱਗ ਚੱਕ ਕੇ ਤੇ ਕਿਸੇ ਦੇ ਘਰੇ ਸਿੱਟ ਦਿੰਦੇ ਸੀ। ਹੁਣ ਕਾਂ ਵੀ ਖਤਮ ਹੋ ਗਏ ਤੇ ਅੱਗਾਂ ਵੀ ਖਤਮ ਹੋ ਗਈਆਂ। ਹੁਣ ਇਹ ਕੰਮ ਆ ਜਿਹੜਾ ਲੋਕਾਂ ਨੇ ਫੜ ਲਿਆ। ਹੁਣ ਆ ਗੱਲ ਜਿਹੜੀ ਗੱਲਾਂ ਦੀ ਅੱਗ, ਕਿਸੇ ਦੇ ਘਰੋਂ ਗੱਲ ਸੁਣਨੀ, ਕਿਸੇ ਦੇ ਕਰਨੀ ਤੇ ਕਿਸੇ ਦੇ ਘਰੇ ਕਲੇਸ਼ ਪਾਉਣਾ ਤੇ ਕਿਸੇ ਦਾ ਘਰ ਸੁਆਹ ਕਰਨਾ, ਆਪਸ ਵਿੱਚ ਲੋਕਾਂ ਨੂੰ ਲੜਾ ਕੇ। ਇਹੋ ਜਿਹੇ ਲੋਕ ਬੇਵਕੂਫ ਬਹੁਤ ਹੁੰਦੇ ਆ, ਪਰ ਜੇ ਇਹੋ ਜਿਹੇ ਲੋਕਾਂ ਤੋਂ ਇੰਨਾ ਕੁ ਸਹਿ ਕੇ ਵੀ ਦੁਬਾਰਾ ਆਪਾਂ ਫੇਰ ਇਹਨਾਂ ਦੇ ਨਾਲ ਜੁੜਦੇ ਆ ਨਾ, ਫਿਰ ਆਪਣੇ ਤੋਂ ਵੱਡਾ ਬੇਵਕੂਫ ਬੰਦਾ ਕੋਈ ਨਹੀਂ ਹੁੰਦਾ। ਗੱਲ ਕੀ ਆ ਦੋਸਤੋ, ਸੱਪ ਨੂੰ ਜਿੰਨਾ ਮਰਜ਼ੀ ਤੁਸੀਂ ਹੱਥੀਂ ਦੁੱਧ ਪਿਆ ਲਿਓ, ਜਿਹਨੂੰ ਇੱਕ ਵਾਰੀ ਡੰਗ ਮਾਰਨ ਦੀ ਆਦਤ ਪੈ ਗਈ, ਉਹ ਡੰਗ ਤੁਹਾਡੇ ਮਾਰੂ ਹੀ ਮਾਰੂ, ਜਿਵੇਂ ਮਰਜ਼ੀ ਮਾਰੂ, ਕਿਉਂਕਿ ਉਹ ਜਿਹੜੀ ਪਹਿਲਾਂ ਕਸਰ ਰਹਿ ਗਈ ਹੁੰਦੀ ਆ, ਉਹ ਦੁਬਾਰਾ ਤੁਹਾਡੇ ਨਾਲ ਫੇਰ ਕੱਢੂ, ਕਿਉਂਕਿ ਉਹ ਬੰਦੇ ਦੀ ਆਦਤ ਬਣ ਜਾਂਦੀ, ਕਿਉਂਕਿ ਉਹ ਕਾਂ ਅੰਗਿਆਰੀ ਦਾ ਕੰਮ ਜਿਹੜਾ ਉਹ ਪੂਰਾ ਚੰਗੀ ਤਰ੍ਹਾਂ ਕਰਦਾ। ਇਹੋ ਜਿਹੇ ਲੋਕਾਂ ਤੋਂ ਜਿੰਨੇ ਬਚ ਸਕਦੇ ਹੋ ਤੁਸੀਂ ਬਚੋ, ਕਿਉਂਕਿ ਜਿਹੜਾ ਬੰਦੇ ਦੀ ਵਿੱਚ ਇੱਕ ਵਾਰੀ ਦੋਸਤੀ 'ਚ ਫਰਕ ਪੈ ਗਿਆ ਨਾ ਤੇ ਉਹਨੇ ਆਪਦਾ ਰੰਗ ਤੁਹਾਨੂੰ ਦਿਖਾਤਾ, ਉਹਦੇ ਤੇ ਕੋਈ ਯਕੀਨ ਨਹੀਂ। ਆਪਾਂ ਜਿੰਨੀਆਂ ਵੀ ਘਟਨਾ ਲੋਕਾਂ ਦੀਆਂ ਦੇਖਦੇ ਆ, ਜਿਹੜਾ ਦੋਸਤ ਇੱਕ ਵਾਰੀ ਕਿਸੇ ਨਾਲ ਦੋਸਤੀ ਭੰਗ ਕਰ ਜੇ, ਦੁਬਾਰਾ ਉਹ ਲਾਇਕ ਨਹੀਂ ਹੈਗਾ। ਧਿਆਨ ਰੱਖੋ ਇਹ ਚੀਜ਼।